ਇਹ ਸਾਰੇ ਰੇੜੀ ਬੰਦ ਕਰਾਉਂਦੇ ਵੇਲੇ ਮੈਂ ਆਖਿਆ ਮੈਂ ਹਰੇ ਰੀ ਤੂੰ ਮੈਂ ਤਾਂ ਮੈਂ ਕਿੱਥੇ ਰੋਟੀ ਪਾਣੀ ਲੈ ਇਹਨਾਂ ਦੀ ਸਲੇ ਉਮਰ ਮੇਰੇ ਘਰ ਕੋਲ 1700 ਸਾਲ ਦੇ ਲੱਗਦੇ ਨੇ ਇਹੋ ਜਿਹਾ ਵੱਡਾ ਜਿਹੜੀ ਲਾਇਆ ਕਰਦਾ ਜੇ ਤੁਸੀਂ ਕੁੱਤੇ ਛੋੜੇ ਵੇਚ ਰਿਹਾ ਇਹਦਾ ਮਤਲਬ ਉਹਦੀ ਤਾਂ ਮਜ਼ਦੂਰੀ ਹੈ ਟਰਾਈ ਵੇਚ ਰਿਹਾ ਪੀਆਹ ਨਾਲ ਤੇ ਜੋੜ ਕੇ ਮੇਨ ਸਾਹਿਬ ਨੂੰ ਤੇ ਐਡੀ ਸਾਹਿਬ ਨੂੰ ਇਹ ਸਾਨੂੰ ਫਲੇਟ ਤੇ ਕੰਮ ਕਰਦਾ ਆਪਣੇ ਬੱਚੇ ਫਲਾਂ ਨੇ ਕੰਮ ਨੂੰ ਕਰੀ ਦਿੱਤਾ ਜਾਣ ਕਰਾਂ ਲਈ ਹਲੋਂ ਮਰੀ ਜੱਜ ਤੋਂ ਇਹਨਾਂ ਨੂੰ ਬਾਰ ਬਾਰ ਆ ਕੇ ਕਾਰਪੋਰੇਸ਼ਨ ਤੇ ਲੋਨ ਲੈਣੇ ਨੇ ਜਾਂ ਇਹਨਾਂ ਕੋਲ ਪੈਸੇ ਮੰਗਦੇ ਰਹਣੋਂ ਤੱਕ ਕਰਦਾ ਮੈਂ ਇੱਕ ਗੱਲ ਤੁਹਾਡੇ ਯਾਨ ਨਾ ਹੀ ਜੀ ਉਹਨਾਂ ਨੂੰ ਦੱਸ ਦੇਣਾ ਚਾਹਾਂ ਕਿ ਜੇ ਇਹਨਾਂ ਨੂੰ ਮੁੜ ਕੇ ਤੰਗ ਕਰਤਾ ਤਾਂ ਆਪਣਾ ਕਾਬੂ ਲਾ ਲਵਾਂਗਾ ਵਾਰਨਿੰਗ ਤਾਂ ਹੈ ਜੀ ਸਰਪਸਿੰਟੇ ਲੋਕ ਇੱਥੇ ਆ ਕੇ ਨੰ ਕਰਦੇ ਨਾ ਬੱਦੇ ਦੇ ਘੁੱਟ ਪਾਣ ਜਾਣ ਜੇ ਨਾਲ ਜੇਨ ਪਛਾਣ ਕੀਤਾ ਦਾ ਆਪਣਾ ਸਾਹ ਹਾਬ ਦਾ ਕੋਈ ਨਾਮ ਗੁਰਦਾ ਨਿਆ ਉਹਨੂੰ ਕੋਈ ਮਜ਼ਦੂਰੀ ਹੈਗਾ ਦੇਸੇ ਕਰਕੇ ਤੇ ਰੇੜੀ ਲਾ ਰਿਹਾ ਇੱਕ ਅਜਾ ਜਾਂ ਬਤਾਉਂਦਾ ਇੱਥੇ ਕਾਰਪਰੇ ਦਾ ਚੁੱਕ ਕੇ ਰੇੜੀ ਪੱਟਦੇ ਆ ਨਾ ਇਹ ਕਰਦੇ ਆ ਜਾਂ ਤੁਸੀਂ ਕੋਧਾ ਲਾ ਕੇ ਦੱਸਿਓ ਤੁਸੀਂ ਪੱਟ ਕੇ ਦੱਸਿਓ ਬੜਾ ਕੋਈ ਦਿੱਕਤ ਹੋਉਂਦੀ ਆ ਜਿਗਾ ਵਗੈਰਾ ਵੀ ਪਸੇ ਪੰਨਗਸਤ ਵਗੈਰਾ ਵੀ ਆਣਦੀ ਆ ਤੇ ਉਹ ਕਹਿੰਦੇ ਡੀਸੀ ਸਾਹਿਬ ਵੱਲੋਂ ਮੇਅਰ ਸਾਹਿਬ ਦੇ ਆਡਰ ਰਿਹਾ ਤੇ ਜਗਾ ਖਾਲੀ ਬੀਤ ਪਾਣੀ ਆ ਤੇ ਅਸੀਂ ਦਾ ਪਛੋਕ ਪਖਲ ਨਹੀਂ ਕਰ ਸਕਦਾ ਸਾਡੇ ਕੋਲ ਰੋਜ਼ਗਾਰ ਨਹੀਂ ਆ ਕਿੰਨੇ ਵੇਸੇ ਰੇੜੀਆਂ ਵਾਲੇ ਆ ਤੇ ਜੋ ਦੀ ਸਫਾਈ ਸਫਾਈ ਵੱਲੋਂ ਕੋਗੇ ਜਿੱਦਾਂ ਵੀ ਇਨਸਟਰਕਸ਼ਨ ਦੋਗੇ ਪਿੱਛੇ ਦੀ ਪੌਦਾ ਉਹਨੂੰ ਫੋਲੋ ਕਰਨ ਨੂੰ ਤਿਆਰ ਆਂ ਕੱਲ ਵੀ ਕਹੇ ਰੇੜੀ ਕੱਲ ਕਿਹਾ ਕਿ ਜਿਹਨੇ ਆਪਣੀ ਚੱਕ ਲੋ ਪਰ ਜਿਹੜੀ ਉਹ ਨਹੀਂ ਲੱਗ ਚੱਲੇ ਗਏ ਆ ਕਹਿੰਦੇ ਕਿ ਤੋਂ ਦੀ ਗੱਲ ਕਰਨੇ ਕਿ ਸਰ ਬਾੜੇ ਕੋਈ ਰੋਜ਼ਗਾਰ ਨਹੀਂ ਆਣੇ ਕੋਈ ਜੋ ਵਗੈਰਾ ਸਾਡੇ ਕੋਲ ਇਹ ਬੇਨਤੀ ਹੈ ਹਾਂ ਤੇ ਜੋੜ ਕੇ ਮੇਨ ਸਾਹਿਬ ਨੂੰ ਤੇ ਡੀਪੀ ਸਾਹਿਬ ਨੂੰ ਕਿ ਸਾਨੂੰ ਫਲੇ ਇੱਥੇ ਕੰਮ ਤੋਂ ਹੁੰਦਾ ਆਪਣੇ ਬੱਚੇ ਪਾਲਣ ਲਈ ਕੰਮ ਨੂੰ ਕੀਤਾ ਜਾਂ ਘਰ ਲਈ ਸਾਨੂੰ ਥੋੜੀ ਇਜਾਜ਼ਤ ਦੋ ਜਿੱਦਾਂ ਉਹ ਡੀ ਇਨਸਟ੍ਰਕਸ਼ਨ ਹੋ ਗਈ ਸਫਾਈ ਦੀ ਜਿੱਦਾਂ ਵੀ ਉਹ ਆਪਾਂ ਤੁਹਾਨੂੰ ਮਨਜ਼ੂਰ ਹੈ ਮੈਂ ਕੱਲ ਮੈਂ ਤਾਂ ਉਹ ਆਇਆ ਇਹ ਇਥੇ ਮੈਂ ਦੇਖਿਆ ਮੈਂ ਆਹੀ ਹਾਲੀ ਤੱਕ ਮੈਂ ਇਹ ਸਾਰੇ ਰੇੜੀ ਬੰਦ ਕਰਾਉਂਦੇ ਵੇਲੇ ਮੈਂ ਆਖਿਆ ਮੈਂ ਹਰੇ ਦੀ ਮੈਂ ਤਾਂ ਮੈਂ ਕਿਥੋਂ ਰੋਟੀ ਖਾਣੀ ਹੈ ਕੋਈ ਕੰਮ ਨਹੀਂ ਕੋ ਲੈਣਾ ਤੇ ਦੇਣਾ ਨਹੀਂ ਸਾਡੇ ਬੱਚੇ ਕਿਥੋਂ ਰੋਟੀ ਖਾਣਗੇ ਤੇ ਆ ਜਿਹੜੇ ਮਾਰੇ ਲੋਕ ਨੇ ਜਿਹੜੇ ਅਬਰੌਂਡਰ ਦੇ ਪਾਸੇ ਨੇ ਅਬਰੌਂਡਰ ਨਗਰ ਤੋਂ ਉੱਟ ਕੇ ਕਿਸ ਨੇ ਛੋਲੇ ਦੀ ਰੇੜੀ ਲਾਈ ਦੀ ਹੈ ਜਿਹੜਾ ਆਪਣਾ ਕੋਈ ਬੰਦ ਛੋਲੇ ਲਾ ਰਿਆ ਕੋਈ ਉਹਦੀ ਫੁੱਲ ਫੀਰੀ ਹੈ ਜਿਹੜੇ ਛੋਟੇ ਛੋਟੇ ਕੰਮ ਜਿਹੜੇ ਕਾਰੋਬਾਰ ਕਰਦੇ ਨੇ ਇਹਨਾਂ ਨੂੰ ਵਾਰ-ਵਾਰ ਆ ਕੇ ਕਾਰਪੋਰੇਸ਼ਨ ਦੇ ਲੋਕ ਜਿਹੜਾ ਨੇ ਇਹਨਾਂ ਕੋਲ ਪੈਸੇ ਮੰਗਦੇ ਰਹਿਣ ਨੂੰ ਤੰਗ ਕਰਦੇ ਆ ਪਰ ਮੈਂ ਇੱਕ ਗੱਲ ਤੁਹਾਡੇ ਜਨਰ ਨਹੀਂ ਵੀ ਉਹਨਾਂ ਨੂੰ ਦੱਸ ਦੇਣਾ ਚਾਹਣਾ ਕਿ ਜੇ ਇਹਨਾਂ ਨੂੰ ਮੁੜ ਕੇ ਤੰਗ ਕੀਤਾ ਤੇ ਆਪਣਾ ਹਿਸਾਬ ਲੈ ਲੈਣ ਕਿਉਂਕਿ ਪਠਾਨਪੁਰ ਦੇ ਲੋਕੀ ਨੇ ਇਹਨਾਂ ਦੇ ਆਧਾਰ ਕਾਰਡ ਚੈੱਕ ਕਰ ਲਓ ਅਬਰੌਂਡਰ ਨਗਰ ਦੇ ਰਹਿਣ ਵਾਲੇ ਜਿਹੜੇ ਲੋਕ ਬੰਗਲਾਦੇਸ਼ੀ ਆ ਕੇ ਇੱਥੇ ਉਹ ਲਾਂਦੇ ਨੇ ਰੇੜੀਆਂ ਲਾਂਦੇ ਨੇ ਉਹਨਾਂ ਨੂੰ ਕੋਈ ਨਹੀਂ ਕੁਝ ਪੁੱਛ ਜਾਂਦਾ ਉਹਦੋਂ ਉਹਦੋਂ ਕਾਰਪੋਰੇਸ਼ਨ ਵੀ ਸੁੱਤੀ ਹੁੰਦੀ ਹੈ ਬਾਕੀ ਲੋਕ ਵੀ ਸੁੱਤੇ ਹੁੰਦੇ ਨੇ ਲੇਕਿਨ ਜਿਹੜਾ ਕੋਈ ਗਰੀਬ ਆਦਮੀ ਲੈ ਮੈਨੂੰ ਦੱਸੋ ਕਿੱਥੇ ਜਾਣਾ ਹੈ ਜਿਹੜਾ ਇਹ ਬਜ਼ੁਰਗ ਆਦਮੀ ਕਿੱਥੇ ਗਿਆ ਬਜ਼ੁਰਗ ਇਹ ਇਹ ਇਹਨਾਂ ਦੀ ਇਸ ਲਈ ਉਮਰ ਮੇਰੇ ਘਟੋ ਘਟ 17-80 ਸਾਲ ਦੇ ਲੱਗੇ ਜਾਂਦੀ ਇਹੋ ਜਿਹਾ ਬੰਦਾ ਰੇੜੀ ਲਾਇਆ ਕਰਦਾ ਜਾਂ ਕੁੱਚੇ ਛੋਲੇ ਵੇਚ ਰਿਹਾ ਇਹਦਾ ਮਤਲਬ ਉਹਦੀ ਕੋਈ ਮਜਬੂਰੀ ਹੈ ਤਾਂ ਹੀ ਵੇਚ ਰਿਹਾ ਸੋ ਇਸ ਕਰਕੇ ਇਹਨਾਂ ਨੂੰ ਮੈਂ 警告 ਦੇਣਾ ਹੈ ਜਿਹੜੇ ਕਾਰਪੋਰੇਸ਼ਨ ਦੇ ਲੋਕ ਇੱਥੇ ਆ ਕੇ ਇਹਨਾਂ ਨੂੰ ਤੰਗ ਕਰਦੇ ਨੇ ਬੱਦੇ ਦੇ ਪੁੱਤ ਬਣ ਜਾਣ ਜਿਹਨਾਂ ਨੇ ਕੇਨ ਪਰੇਸ਼ਾਨ ਕੀਤਾ ਤਾਂ ਆਪਣਾ ਆਪਣਾ ਹਿਸਾਬ ਦਾ ਲੈਣ ਬਾਕੀ ਨਹੀਂ ਦੂਸਰੀ ਗੱਲ ਜਿਹੜੀ ਟ੍ਰੈਫਿਕ ਵਿਵਸਥਾ ਉਹਨਾਂ ਨੂੰ ਮੈਂ ਕਹਿੰਦਾ ਵੀ ਤੁਸੀਂ ਆਪਣੇ ਆਪਣੇ ਰੇੜੀਆਂ ਜਿਹੜੀਆਂ ਸਾਈਡ ਤੇ ਲਗਾਓ ਔਰ ਇਹਦੇ ਵਿੱਚ ਮਤਲਬ ਕਿਸੇ ਨੂੰ ਪਰੇਸ਼ਾਨੀ ਨਾ ਹੋਏ ਦੂਸਰਾ ਜਿਹੜਾ ਹੈ ਗੰਦਗੀ ਹੈ ਉਹ ਨਾ ਹੈ ਪਾਣ ਆਪਣਾ ਆਪਣਾ ਜਿੰਨਾ ਵੀ ਆਪਣੇ ਲਾਗੇ ਡਸਟਬਿਨ ਰੱਖਣ ਔਰ ਉਸ ਤੋਂ ਬਾਅਦ ਜਿਹੜੀ ਕਾਰਪੋਰੇਸ਼ਨ ਤੇ ਘੱਡੀ ਜਾਂਦੀ ਹੈ ਡਸਟਬਿਨ ਜਿੰਨਾ ਵੀ ਉਹਦੇ ਚ ਪਲਟਲ ਇਹ ਕਾਰਪੋਰੇਸ਼ਨ ਦੀ ਘੱਡੀ ਨਹੀਂ ਵੀ ਆਉਂਦੀ ਤਾਂ ਵੀ ਜਿਹੜਾ ਡੰਪ ਸਟੇਸ਼ਨ ਆ ਉੱਥੇ ਆਪਣਾ ਜਿਹੜਾ ਕੂੜਾ ਹੈ ਉੱਥੇ ਪੁੱਜਾਂ ਤਾਂ ਕਿ ਗੰਦਗੀ ਜਿਹੜੀ ਹੈ ਉਹ ਵੀ ਨਾ ਫੈਲੇ ਬਾਕੀ ਇਹ ਹੈ ਕਿ ਇਹਨਾਂ ਲੋਕਾਂ ਨੂੰ ਆ ਆਰਾਮ ਦੇ ਨਾਲ ਜਿਹੜਾ ਉਹ ਕੰਮ ਕਰਨ ਦਿਓ ਕਿਉਂਕਿ ਸਾਡੇ ਸਾਫੀ ਵੀ ਤੇ ਸਾਡੇ ਭਰਾ ਹਨ ਪਠਾਨਕੋਟ ਦੇ ਵਾਸੀ ਨੇ ਰੀੜੀਆਂ ਨਹੀਂ ਲਾਣਗੇ ਤੇ ਕੀ ਕਰਨ ਕੋਹਾ ਕਰਨ ਬਾਅਦ ਕਮਤੇ ਇਹਨਾਂ ਨੇ ਕੁਛ ਨਾ ਕੁਝ ਤੇ ਕਰਨਾ ਹੀ ਆ ਨਾ ਇਹ ਇੱਕ ਦੇਖੋ ਨਾ ਇਨਾ ਬਜ਼ੁਰਗ ਆਦਮੀ ਹੈ ਉਹਨੂੰ ਕੋਈ ਮਜਬੂਰੀ ਆ ਕਰਦੀ ਇਸੇ ਕਰਕੇ ਇੱਥੇ ਰੇੜੀ ਲਾ ਰਿਆ ਇੱਕ ਤੁਚਾ ਜਿਹਾ ਬੰਦਾ ਆਦਾ ਇੱਥੇ ਉਹਦਾ ਕਾਰਪਰੇਟ ਦਾ ਉਹਨਾਂ ਦਾ ਚੁੱਕ ਇਥੋਂ ਮੈਂ ਤੇਰੀ ਰੇੜੀ ਪੱਟ ਦੇਵਾਂਗਾ ਮੈਂ ਇਹ ਕਰ ਦੇਵਾਂਗਾ ਜਾਂ ਤੁਸੀਂ ਖੁਦ ਆਲਾ ਕਹਦੇ ਤੁਸੀਂ ਪੱਟ ਕੇ ਤਾਂ ਦੱਸਿਓ ਰੇੜੀ ਫਿਰ ਮੈਂ ਦੇਖਾਂਗਾ ਕਿਦਾਂ ਪੱਟਿਆ ਕੀ ਸਰਕਾਰੀ ਅਧਿਕਾਰੀ ਨੂੰ ਅਥੋਰਾਈਜ਼ ਹੈਗਾ ਕਿ ਮਲੇ ਕਿਸੇ ਦੀ ਰੇੜੀ ਸੁੱਟਣੀ ਜਾਂ ਮਲੇ ਇੱਦਾਂ ਦੀ ਤਮਕੀਦੇ ਨਹੀਂ ਬਿਲਕੁਲ ਨਹੀਂ ਹੈਗਾ ਇਹਨਾਂ ਦਾ ਕੋਈ ਮਤਲਬ ਹੀ ਨਹੀਂ ਜਦੋਂ ਤੁਸੀਂ ਉਹਨਾਂ ਕੋਲ 25 ਆ ਘੱਟ ਲੈਂਦੇ ਹੋ ਤੁਸੀਂ ਉਹਨਾਂ ਕੋਲ 50 ਰ ਤੇ ਉਸ ਤੋਂ ਬਾਅਦ ਇਹਨਾਂ ਨੂੰ ਧੱਕੇ ਮਾਰਨੇ ਆ ਕੇ ਐਕਚੁਅਲੀ ਮਾੜੇ ਆਦਮੀ ਤੇ ਇਹਨਾਂ ਦਾ ਜੋਰ ਚੱਲਦਾ ਇਹ ਤਕੜੇ ਨੂੰ ਕਾਹ ਕੇ ਦੇਖਣਾ ਕਿਤੇ ਸਾਨੂੰ ਡੀਸੀ ਸਾਹਿਬ ਵੱਲੋਂ ਹੁਕਮ ਆਗੇ ਕੋਈ ਡੀਸੀ ਸਾਹਿਬ ਵੱਲੋਂ ਕੋਈ ਹੁਕਮ ਨਹੀਂ ਡੀਸੀ ਸਾਹਿਬ ਇਹ ਨਹੀਂ ਕਹਿ ਰਹੇ ਵੀ ਸ਼ਹਿਰ ਦੇ ਵਿੱਚ ਤੁਸੀਂ ਆਪਣੇ ਜਿਹੜਾ ਮਾੜਾ ਮੋਟਾ ਕੋਈ ਧੰਦਾ ਕਰਦਾ ਉਹਨੂੰ ਉਜਾੜ ਕੇ ਬਾਹਰ ਕੱਢ ਦਿਓ ਡੀਸੀ ਸਾਹਿਬ ਨੂੰ ਪੁੱਛ ਲਓ ਫਿਰ ਇਥੇ ਹੋਰ ਜਗ੍ਹਾ ਦੇ ਦੇਣ ਡੀਸੀ ਸਾਹਿਬ ਜੇ ਅਗਰ ਇੱਥੇ ਪ੍ਰਸ਼ਾਨੀ ਹੈ ਤਾਂ ਡੀਸੀ ਸਾਹਿਬ ਨੂੰ ਕਹੋ ਵੀ ਸੜ ਜਗ੍ਹਾ ਦੇ ਦਿਓ ਕਿਤੇ ਕਿੱਥੇ ਜਾਣ ਮੈਨੂੰ ਦੱਸੋ ਨਾ ਅਸੀਂ ਵੱਡੀਆਂ-ਵੱਡੀਆਂ ਪੋਸਟਾਂ 'ਤੇ ਬੈਠੇ ਜਰੂਰ ਐ ਉੱਥੇ ਉਹਨਾਂ ਐਕਚੁਅਲੀ ਜਿਹੜੇ ਲੋਕ ਹਾਈ ਲੈਵਲ ਦੇ ਨੇ ਉਹਨੂੰ ਨਹੀਂ ਪਤਾ ਲੱਗਦਾ ਕਿ ਜਿਹੜੇ ਮਾੜਾ ਆਦਮੀ ਆ ਉਹ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਇਹਨਾਂ ਨੂੰ ਪੁੱਛੋ ਨਾ ਆ ਕੇ ਜਿਹੜਾ ਵਿਚਾਰੇ ਦਾ ਘਰ ਸ਼ਾਮ ਨੂੰ ਰੁਪਈਆ 100 ਜਾਂ 200 ਲੈ ਕੇ ਜਾਂਦਾ ਆਪਣੇ ਪਰਿਵਾਰ ਦਾ ਵੇਟ ਪਾਲਦਾ ਲੇਕਿਨ ਜਿਹੜਾ ਕੋਈ ਅਫਸਰ ਆ ਜਾਂ ਕੋਈ ਵੱਡਾ ਬੰਦਾ ਆ ਉਹਨੂੰ ਥੋੜੀ ਪਤਾ ਉਹਨੂੰ ਕਰੋੜਾ ਰੁਪਈਆ ਉਹਦੇ ਕੋਲ ਹੈਗੇ ਨਾ ਉਹਨੂੰ ਕੀ ਉਹਨੂੰ ਕੀ ਗਰੀਬੀ ਦਾ ਪਤਾ ਉਸ ਬੰਦੇ ਨੂੰ ਹੈ ਨਾ ਜਿਹੜਾ ਰਾਤ ਨੂੰ ਭੁੱਖਾ ਸੁੱਤਾ ਹੋਏ ਉਹ ਇਹਨਾਂ ਬਧਿਆਵਾਂ ਨਾਲ ਅਸੀਂ ਖੜੇ ਆਂ ਔਰ ਹਮੇਸ਼ਾ ਖੜੇ ਆਂ ਜਿਹੜਾ ਜਿਸ ਗਰੀਬ ਆਗੇ ਨਾਲ ਵੀ ਤੱਕ ਆਵੇਗਾ ਆਪਾਂ ਉਹਦੇ ਨਾਲ ਖੜੇ ਆਂ ਤੱਕਾ ਕਿਸ ਨਾਲ ਨਹੀਂ ਹੁੰਦਿਆਂਗੇ ਬਾਕੀ ਜਿਹੜੀ ਕੋਈ ਟ੍ਰੈਫਿਕ ਦੀ ਵਿਵਸਥਾ ਹੈ ਜਾਂ ਸਫਾਈ ਦੀ ਵਿਵਸਥਾ ਹੈ ਉਹ ਇਹਨਾਂ ਨੂੰ ਕਹਤਾ ਕਿ ਉਹਨੂੰ ਆਪਣਾ ਤੁਸੀਂ ਪੂਰਾ ਰੱਖੋ ਤਾਂ ਉਹਦੇ ਵਿੱਚ ਕੋਈ ਆਪਣੇ ਜਿਹੜੀ ਆ ਪਤਾ ਹੀ ਨਹੀਂ ਹੋਣੀ ਚਾਹੀਦੀ ਆਪਣਾ ਆਰਾਮ ਨਾਲ ਕੰਮ ਕਰੋ ਕੋਈ ਇਹਨਾਂ ਨੂੰ ਤੰਗ ਨੀ ਕਰੋ 1 of the premium and prestigious professional institutes Providing a wide range of professional courses with 100% placement assistance. We are Sri Sai Group of Institutes.